ਹੋਰ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਆਈ ਹੋਈ ਹਾਂ ਆਪਦੇ ਪੇਕੇ ਪਿੰਡ ਤੇ ਤੁਹਾਨੂੰ ਅੱਜ ਦਿਖਾਉਣੀ ਆ ਪੇਕਿਆਂ ਦਾ ਘਰ। ਲੈ ਹੋਰ ਬਾਹਲਾ ਈ ਸੋਹਣਾ ਬਣਾ ਲਿਆ, ਪਹਿਲਾਂ ਤਾਂ ਘਰ ਹੈ ਨਹੀਂ ਸੀ ਇੰਨਾ ਵਧੀਆ। ਜਵਾਕ ਅੰਦਰ ਹੋਣੇ, ਮੈਂ ਬਾਜ ਮਾਰਦੀ ਆ ਜਾ ਕੇ ਜਵਾਕਾਂ ਨੂੰ। ਬਾਹਲਾ ਸੋਹਣਾ ਘਰ ਬਣਾ ਲਿਆ ਹੁਣ ਤਾਂ ਇਹਨਾਂ ਨੇ ਬਾਈ। ਹੋਰ ਆਹ ਗਮਲੇ ਪਏ ਨੇ, ਹੈਂ, ਸਿੰਕ ਲੱਗ ਰਿਹਾ, ਗੀਜ਼ਰ ਵੀ ਲਵਾ ਲਿਆ ਕੁੜੇ, ਲੈ ਵਧੀਆ ਇਹ ਤਾਂ। ਆਹ RO ਲੱਗ ਰਿਹਾ ਮੈਨੂੰ ਲੱਗਦਾ, ਇੱਕ ਹੋਰ ਗੀਜ਼ਰ ਲੱਗ ਰਿਹਾ। ਲੈ ਬੂ, ਇੰਨਾ ਖਰਚਾ ਕਰੀ ਜਾਂਦੇ ਨੇ ਇਹ। ਇੱਕ ਹੋਰ ਗੀਜ਼ਰ ਹੈ, ਸੋਹਣਾ ਹੈ। ਚੱਲ ਪਤਾ ਨਹੀਂ ਹੋਣਾ ਉਹਨਾਂ ਨੂੰ ਵੀ ਭੂਆ ਆ ਗਈ, ਤਾਂ ਹੀ ਨਹੀਂ ਕੋਈ ਬਾਹਰੇ ਆਇਆ, ਨਹੀਂ ਤਾਂ ਹੁਣ ਆ ਜਾਂਦੇ। ਵੇ ਸਾਹਿਬਜੋਤ ਆ ਗਿਆ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਐ?
ਠੀਕ ਆ।
ਠੀਕ ਆ ਪੁੱਤ? ਕੀ ਕਰਦਾ ਸੀ? ਤੈਨੂੰ ਪਤਾ ਨਹੀਂ ਲੱਗਿਆ ਵੀ ਭੂਆ ਆਈ ਆ?
ਨਾ।
ਲੈ, ਤੁਸੀਂ ਭੂਆ ਨੂੰ ਭੁੱਲ ਗਏ ਹੈਂ? ਵੱਡੀ ਭੂਆ ਭੁੱਲ ਗਏ? ਹੱਥ ਨਾ ਦੇ ਦੀ। ਕੀ ਕਰਦਾ ਹੈ?
ਫਿਲਮ ਦੇਖਦਾ।
ਅੱਛਾ, ਫਿਲਮ ਦੇਖਦਾ ਹੈ। ਚੱਲ ਵਧੀਆ। ਆ ਬਾਹਲਾ ਸੋਹਣਾ ਕਮਰਾ ਹੈ ਨਾ ਤੁਹਾਡਾ ਤਾਂ ਭਾਈ। ਆ ਭਾਈ ਮੇਰੇ ਭਤੀਜੇ ਦਾ ਕਮਰਾ। ਇਹ ਤੇਰਾ ਕਮਰਾ ਪੁੱਤ? ਹਾਂ, ਇਹਦਾ ਕਮਰਾ ਭਾਈ। ਆ LCD ਲੱਗੀ ਹੋਈ ਆ। ਬਹੁਤ ਸੋਹਣਾ ਕਮਰਾ ਪੁੱਤ, ਮੈਂ ਤਾਂ ਤੁਹਾਡਾ ਘਰ ਦੇਖਦੀ ਆਈ ਆ। ਇੱਧਰ ਭਾਈ ਇਹਨਾਂ ਦਾ ਸਟੋਰ ਹੈ, ਹੈਂ? ਹਾਂ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ। ਹਾਂ, ਆ ਮੇਰੀ ਪੋਤੀ ਪਹਿਲੀ ਫਿਰਦੀ ਆ ਇੱਧਰ, ਮੈਂ ਹੁਣ ਆਈ ਆ।
ਛੁੱਟੀਆਂ ਕਰਕੇ ਆ ਰਹੀ ਸੀ, ਦੋ ਦਿਨਾਂ ਦੀਆਂ ਛੁੱਟੀਆਂ ਤੀਆਂ। ਹੋਰ ਚੱਲ ਵਧੀਆ, ਮਿਲ ਜੂਗੀ।
ਹੋਰ?
ਅਸੀਂ ਲੈ ਆਏ ਤੇ ਵੀ ਚੱਲ ਦੋ ਦਿਨ ਖੇਡ ਲੂਗੀ ਜਵਾਕਾਂ ਨਾਲ।
ਇਹ ਇੱਧਰ ਫਿਰਦੀ ਸੀ।
ਹੋਰ?
ਹਾਂ, ਖੇਡ ਲੈ ਪੁੱਤ, ਮੈਂ ਘਰ ਦਿਖਾ ਦੇਵਾਂ ਮਖਾਂ। ਆਹ ਸੋਹਣੀ ਰਸੋਈ ਬਣ ਗਈ ਭਾਈ, ਬਾਹਲਾ ਸੋਹਣੀ ਆ ਇਹ ਤਾਂ। ਨਾ ਭਾਈ, ਬਹੁਤ ਸੋਹਣੀ ਬਣ ਗਈ, ਸਾਡੀ ਨਹੀਂ ਹੈਗੀ ਇੰਨੀ ਸੋਹਣੀ।
ਅੱਛਾ, ਚੱਲ ਕੋਈ ਨਾ, ਤੁਹਾਡੀ ਵੀ ਬਣ ਜੂਗੀ।
ਹਾਂ।
ਹੋਰ?
ਸੋਹਣੀ ਆ। ਅੱਛਾ, ਆਹ ਇਹਨਾਂ ਦੀ ਬੀਬੀ ਆ ਰਹੀ ਆ ਮੈਨੂੰ ਲੱਗਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ, ਠੀਕ ਠਾਕ ਆ ਭੈਣ ਜੀ, ਹੋਰ ਤੁਸੀਂ ਠੀਕ ਹੋ?
ਹਾਂ, ਵਧੀਆ।
ਅੱਛਾ, ਵਧੀਆ ਚਾਹੀਦਾ ਹੈ। ਵਧੀਆ।
ਕੀ ਕਰਦੇ ਹੋ?
ਕੁਛ ਨਹੀਂ ਕਰਦੇ ਪੁੱਤ, ਇੱਕ ਭਾਰੀ ਸਰੀਰ ਹੈਗਾ ਭੈਣੇ, ਇੱਕ ਰੇਸ਼ਾ ਯੂਰੀਆ ਵਾਲਾ ਹੀ ਬਣਦਾ ਮੇਰੇ ਤਾਂ।
ਅੱਛਾ, ਲੈ ਪੁੱਤ, ਇੱਕ ਆਹ ਕਮਰਾ ਇਹਨਾਂ ਦਾ। ਹੋਰ ਮੈਂ ਤਾਂ ਪਹਿਲਾਂ ਆ ਗਈ ਤੀ, ਮੈਂ ਕਿਹਾ ਐ ਵੀਡੀਓ ਬਣਾ ਲਓ, ਇੱਧਰ ਦੇਖ ਲੈਣਗੇ ਲੋਕ।
ਚੱਲ ਵਧੀਆ।
ਹਾਂ।
ਲੈ ਪਤਾ ਲੱਗ ਜੂ ਪੇਕਿਆਂ ਦਾ ਘਰ ਦਾ।
ਵੀ ਪੇਕਿਆਂ ਦਾ ਘਰ ਕਿੰਨਾ ਹੋਰ ਬਾਹਲਾ ਸੋਹਣਾ, ਮੈਨੂੰ ਤਾਂ ਬਾਹਲਾ ਹੀ ਚਾਅ ਚੜ੍ਹਿਆ।
ਕਿੰਨਾ ਚਾਅ ਹੁੰਦਾ ਹੈ। ਪੇਕਿਆਂ ਦੀਆਂ ਤਾਂ ਦੂਰ ਖੜੀਆਂ ਅਰਦਾਸਾਂ ਕਰਦੇ ਆਪਾਂ।
ਹਾਂ।
ਜਿਉਂਦੇ ਜੁੱਗੀ ਜੁੱਗੀ ਸੋਹਣਾ ਘਰ ਬਣਾਉਣਾ।
ਆ ਦੇ ਇੱਧਰ ਵੀ AC ਆ, ਉੱਧਰ ਵੀ AC ਆ ਇਹਨਾਂ ਦੇ।
ਹਾਂ।
ਕੱਲ ਮੈਨੂੰ ਉੱਪਰ ਵੀ ਲੈ ਗਈ, ਉੱਪਰ ਵੀ AC ਆ।
ਚੱਲ ਵਧੀਆ ਭਾਈ।
ਹਾਂ, ਸਾਰੇ ਕਿਤੇ AC ਲੱਗਿਆ ਹੋਇਆ।
ਫਿਰ ਤਾਂ ਰੂਹ ਖੁਸ਼ ਹੋ।
ਹਾਂ।
ਬਹੁਤ ਵਧੀਆ, ਰੂਹ ਖੁਸ਼ ਹੋ ਗਈ ਦੇਖ ਕੇ ਵੀ ਇੰਨਾ ਸੋਹਣਾ ਘਰ ਬਣਾਇਆ ਹਨਾ। ਫੇਰ ਵੀ ਬਈ ਬਾਹਲੇ ਪੈਸੇ ਲੱਗਦੇ ਨੇ, ਕਿਹੜਾ ਊਈਂ ਬਣ ਜਾਂਦਾ।
ਮਹਿੰਗਾਈ ਬਾਹਲੀ ਹੈ ਬਾਈ।
ਹੋਰ ਮਹਿੰਗਾਈ 'ਚ ਕਿੱਥੇ ਬਣਦਾ? ਇਹਨਾਂ ਨੇ ਸਾਰਾ ਢਾਹ ਕੇ ਸੈੱਟ ਕਰ ਕਰਕੇ ਬਣਾਇਆ, ਵਧੀਆ ਸੈੱਟ ਕਰਕੇ ਬਣ ਗਿਆ, ਸੋਹਣਾ ਬਣ ਗਿਆ ਫਿਰ। ਫਿਰ ਅੱਗੇ ਤੋਂ ਅਗਲੇ ਜਿਹੋ ਜਿਹਾ ਬਣਦਾ ਬੁੜਿਆਂ ਤੋਂ ਉਹੋ ਜਿਹਾ ਬਣਾ ਲੈਂਦੇ ਤੇ ਭਾਈ, ਹੁਣ ਇਹ ਅੱਜ ਦੇ ਰਿਵਾਜ ਦਾ ਬਣਾਉਂਦੇ ਨੇਗੇ, ਰਿਵਾਜ ਬਦਲਦੇ ਰਹਿੰਦੇ ਨੇ।
ਰਿਵਾਜ ਬਦਲ ਜਾਂਦੇ, ਸੱਚੀ ਗੱਲ ਹੈ ਭਾਈ, ਰਿਵਾਜ ਬਦਲ ਜਾਂਦੇ ਨੇ ਹਨਾ।
ਤੁਸੀਂ ਸੁਣਾਓ, ਕਿਵੇਂ ਹੋ?
ਬਸ ਮੈਂ ਤਾਂ ਦਵਾਈ ਨਹੀਂ ਆਈ ਵੀ ਸਕੀਰੀ ਚ ਹੀ ਗਿਆ, ਸਕੀਰੀ ਤੋਂ ਵੀ ਵੱਧ ਪਿਆਰ ਲੱਗਿਆ ਕਰੇ ਸਾਨੂੰ ਤਾਂ। ਉਦੋਂ ਤਾਂ ਭੈਣੇ ਮੇਰੇ ਚ ਊਂ ਵੀ ਦਮ ਸੀ, ਹੁਣ ਤਾਂ ਮੈਂ ਜਮੀ ਬੈਠ ਗਈ।
ਮੈਥੋਂ ਤਾਂ ਬਈ ਜਾ ਹੀ ਨਹੀਂ ਗਿਆ।
ਮੈਂ ਤਾਂ ਐਂ ਵੀ ਕਹਿੰਦੀ ਹੁਣ ਜਿਹੜਾ ਵੀ ਜ਼ਰੂਰ ਆ।
ਹਾਂ, ਵੀ ਚਲੋ ਐਂ ਹੁੰਦਾ।
ਜ਼ਰੂਰ ਆਓ, ਭਾਗ ਲਓ, ਦਿੱਲੀ ਚ ਆਓ, ਜ਼ਰੂਰ ਕੋਈ ਆਉਣਾ ਚਾਹੀਦਾ।
ਹਾਂ।
ਇਹ ਸਾਰੀ ਦੁਨੀਆ ਲਈ ਹੈ।
ਹਾਂ।
ਦੁਨੀਆ ਲਈ ਹੈ।
ਦੁਨੀਆ ਲਈ।
ਹਾਂ, ਦੀਪ ਸਿੱਧੂ ਵਰਗੇ ਦੇਖ ਲੈ, ਦੁਨੀਆ ਖਾਤਰ ਹੀ ਆਪਦੀਆਂ ਜਿੰਦਾਂ ਲਾ ਗਏ ਵਿਚਾਰੇ। ਟਾਈਮ ਪਾਸ ਕਰਦੇ ਫਿਰਦੇ ਆਂਗੇ। ਮੈਂ ਤਾਂ ਅੱਜ ਜਾਣਾ ਸੀ, ਮਨਦੀਪ ਕਹਿੰਦੀ ਮੇਰੀ ਵੱਡੀ ਭੂਆ ਆਊਗੀ ਅੱਜ ਤਾਂ।